aam aadmi party ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਮੁਜ਼ਾਹਰਾ ਕੀਤਾ। ਉਹਨਾਂ ਨੇ ਇੱਕ ਸਲੋਗਨ ਚਲਾਇਆ ਵੀ ਸੰਵਿਧਾਨ ਬਚਾਓ, ਤਾਨਾਸ਼ਾਹੀ ਹਟਾਓ। ਜਿਹੜੇ ਇਹ ਵੱਖ-ਵੱਖ ਪ੍ਰੋਗਰਾਮ ਕੀਤੇ ਨੇ, ਇਹਦਾ ਮਕਸਦ ਕੀ ਹੈਗਾ? ਇਹ ਜਿਹੜੀ ਇਹ ਗੱਲ ਹੈ, ਇਹ ਚੋਟ ਕਿੱਥੇ ਤੱਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ?
ਦੇਖੋ, ਪਿੱਛੇ ਜਿਹੇ ਉਹਨਾਂ ਦੇ ਇੱਕ ਮਿਨਿਸਟਰ ਨੇ ਇਸ ਕਰਪਸ਼ਨ ਦੇ ਮਸਲੇ ਦੇ ਵਿੱਚ, ਐਸਸੀ ਭਾਈਚਾਰੇ ਦੇ ਮਸਲੇ 'ਚ ਅਹੁਦਾ ਹੀ ਛੱਡ ਦਿੱਤਾ ਹੈਗਾ, ਪਾਰਟੀ ਛੱਡ ਦਿੱਤੀ ਹੈਗੀ। ਔਰ ਕਿਉਂਕਿ arvind kejriwal ਪਾਰਟੀ ਦੇ ਕਰਤਾ ਧਰਤਾ ਨੇ, ਉਹਦੇ ਬਗੈਰ ਪਾਰਟੀ ਦੇ ਵਿੱਚ ਜਾਨ ਖਤਮ ਹੋ ਗਈ ਆ, ਕਿਉਂਕਿ ਉਹਨਾਂ ਨੇ ਨੰਬਰ 2 ਕਿਸੇ ਨੂੰ ਬਣਾਇਆ ਨਹੀਂ। ਨਾ ਨੰਬਰ 2 ਉਹਨਾਂ ਦੀ ਇਸ ਟਾਈਮ ਉਹ ਘਰ ਵਾਲੀ ਨੇ, ਨਾ ਨੰਬਰ 2 ਸੰਜੇ ਸਿੰਘ ਨੇ ਤੇ ਨਾ ਹੀ ਨੰਬਰ 2 ਮੁੱਖ ਮੰਤਰੀ bhagwant mann। ਹੁਣ arvind kejriwal ਸਾਹਿਬ ਦੀ ਜੇਲ੍ਹ ਜਿਹੜੀ ਯਾਤਰਾ, ਉਹ ਸੁਪਰੀਮ ਕੋਰਟ ਕਦੋਂ ਉਹਨਾਂ ਨੂੰ ਰਿਲੀਫ ਦਿੰਦੀ ਕਿ ਨਹੀਂ ਦਿੰਦੀ, ਉਹ ਇੱਕ ਵੱਖਰਾ ਪਹਿਲੂ ਆ। ਲੇਕਿਨ ਉਹਨਾਂ ਨੂੰ ਲੈ ਕੇ, arvind kejriwal ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ aam aadmi party ਲੱਗਾ ਕਿ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਹੈਗਾ, ਇਸ ਮੌਕੇ ਆਪਾਂ ਦੇਸ਼ ਦਾ ਸੰਵਿਧਾਨ ਖਤਰੇ 'ਚ ਆ। ਉਹ ਕਹਿੰਦੇ ਕਿ ਜਦੋਂ ਦੀ ਬੀਜੇਪੀ ਆਈ ਆ, ਦੇਸ਼ ਦਾ ਸੰਵਿਧਾਨ ਖਤਰੇ 'ਚ ਆ। ਦੇਸ਼ ਦੀਆਂ ਜਿਹੜੀਆਂ ਨਿਰਪੱਖ ਨਿਡਰ ਏਜੰਸੀਆਂ ਰਹੀਆਂ ਨੇ, ਚਾਹੇ ਉਹ ਸੀਬੀਆਈ ਆ, ਚਾਹੇ ਉਹ ਈਡੀ ਆ, ਚਾਹੇ ਉਹ ਇਨਕਮ ਟੈਕਸ ਆ, ਉਹ ਸਾਰੀਆਂ ਖਤਰੇ, ਉਹ ਸੰਵਿਧਾਨ ਤੋੜ ਮਰੋੜ ਦਿੱਤਾ ਗਿਆ। ਉਹ ਤੇ ਇਹ ਕਹਿ ਰਹੇ ਨੇ ਕਿ ਦੇਸ਼ ਦਾ ਸੰਵਿਧਾਨ ਬਚਾਉਣਾ ਹੈਗਾ ਤੇ ਤਾਨਾਸ਼ਾਹੀ ਉਸ ਕਰਕੇ ਕਹਿ ਰਹੇ ਨੇ ਕਿ ਸਾਡਾ ਮੁੱਖ ਮੰਤਰੀ ਫੜ ਲਿਆ ਗਿਆ। ਤਾਨਾਸ਼ਾਹੀ ਤੇ ਉਹਨਾਂ ਨੂੰ ਵੀ ਕਹਿਣਾ ਚਾਹੀਦਾ ਸੀ, ਝਾਰਖੰਡ ਵਾਲਿਆਂ ਨੂੰ ਵੀ ਕਹਿਣਾ ਚਾਹੀਦਾ, ਕਾਂਗਰਸ ਦੇ ਮੰਤਰੀ ਵੀ ਬੜੇ ਫੜੇ ਹੈਗੇ ਨੇ। ਉਹਨਾਂ ਨੂੰ ਲੱਗਦਾ ਕਿ arvind kejriwal ਫੜਿਆ ਗਿਆ ਹੈਗਾ ਤੇ ਸ਼ਾਇਦ ਸਾਡੀ ਦੁਨੀਆ ਹੀ ਖਤਮ ਹੋ ਗਈ। ਨਹੀਂ, aam aadmi party ਦੀ ਦੁਨੀਆ ਖਤਮ ਨਹੀਂ ਹੋਈ ਹੈਗੀ, ਪਰ ਕਿਉਂਕਿ ਇੱਕ ਲੀਡਰ ਆ, ਉਹਨਾਂ ਦਾ ਕਰਤਾ ਧਰਤਾ ਹੈਗਾ, ਉਹਦੀ ਖਾਤਰ ਸੰਵਿਧਾਨ ਨੂੰ ਜੋੜ ਕੇ ਤੁਸੀਂ ਅੱਜ ਪ੍ਰੋਗਰਾਮ ਦਿੱਲੀ 'ਚ ਵੀ ਕੀਤੇ, ਇੱਥੇ ਵੀ ਕੀਤੇ, ਹੋਰਨਾਂ ਸੂਬਿਆਂ 'ਚ ਵੀ ਕੀਤੇ ਹੋਣਗੇ। ਇੱਥੋਂ ਤੱਕ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ kuldeep singh dhaliwal ਸਾਹਿਬ, ਉਹਨਾਂ ਨੇ ਕੇਕ ਵੀ ਕੱਟਿਆ ਬਾਬਾ ਸਾਹਿਬ ਦਾ, ਫਿਰ ਪ੍ਰੋਟੈਸਟ ਵੀ ਕੀਤਾ, ਚੰਡੀਗੜ੍ਹ ਵੀ ਕੀਤਾ, ਪੋਸਟਰ ਵੀ, ਸੰਵਿਧਾਨ ਬਚਾਓ ਤਾਨਾਸ਼ਾਹੀ ਹਟਾਓ। ਮੋਦੀ ਸਾਹਿਬ ਤੇ ਅਟੈਕ ਆ, ਸੈਂਟਰ ਸਰਕਾਰ ਤੇ ਅਟੈਕ ਆ, ਕਿਉਂਕਿ ਇੱਕ ਸਪੇਸ ਬਣਾਈ ਜਾ ਰਹੀ ਹੈ ਕਿ ਜੇ ਮੋਦੀ ਸਾਹਿਬ ਨੂੰ ਟੱਕਰ ਕੋਈ ਦੇ ਸਕਦਾ ਇਸ ਟਾਈਮ ਤਾਂ ਉਹ arvind kejriwal ਦੇ ਸਕਦਾ, ਕਾਂਗਰਸ ਨਹੀਂ ਦੇ ਸਕਦੀ। ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਅਸੀਂ ਫਾਈਟਰ ਹਾਂ, ਅਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ, ਅਸੀਂ ਤਾਨਾਸ਼ਾਹੀ ਸਿਸਟਮ ਦੇ ਖਿਲਾਫ ਲੜ ਰਹੇ ਹਾਂ, ਅਸੀਂ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਅਸੀਂ ਸੰਵਿਧਾਨ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹਾਂ। ਹੁਣ ਇਸੇ ਕਰਕੇ ਉਹਨਾਂ ਪਿੱਛੇ ਜੇ ਬਾਬਾ ਸਾਹਿਬ ਦੀ ਫੋਟੋ ਦੇ ਨਾਲ ਕੇਜਰੀਵਾਲ ਸਾਹਿਬ ਦੀ ਫੋਟੋ ਲਾਤੀ, ਕੇਜਰੀਵਾਲ ਸਾਹਿਬ ਦੇ ਨਾਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਾਤੀ। ਉਹ ਕਹਿੰਦੇ ਕਿ ਇਹ ਸਾਡਾ ਇੱਕ ਵੱਡਾ ਕਿਰਦਾਰ ਆ ਜਿਹੜਾ ਭਗਤ ਸਿੰਘ ਦੇ ਬਰਾਬਰ ਵੀ ਆ ਤੇ ਬਾਬਾ ਸਾਹਿਬ ਦੇ ਵੀ ਬਰਾਬਰ ਆ। ਕਿਉਂਕਿ ਤੁਸੀਂ ਕਿਸੇ ਦੇ ਬਰਾਬਰ ਫੋਟੋ ਲਾਉਂਦੇ ਨੇ, ਇਹਦਾ ਕੀ ਮਤਲਬ ਹੁੰਦਾ ਕਿ ਸਾਡਾ ਵੀ ਕੇਜਰੀਵਾਲ ਬਰਾਬਰ ਆ, ਅਸੀਂ ਘੱਟ ਨਹੀਂ ਹੈਗੇ ਬਾਬਾ ਸਾਹਿਬ ਨਾਲੋਂ ਜਾਂ ਉਹਨਾਂ ਦੇ ਨਾਲ ਭਗਤ ਸਿੰਘ ਨਾਲੋਂ ਘੱਟ ਨਹੀਂ ਹੈਗੇ। ਕਿਉਂਕਿ ਜੇ ਤੁਸੀਂ ਕਿਸੇ ਦੀ ਬਰਾਬਰ ਲਾ ਦਿੰਦੇ ਤਸਵੀਰ, ਇਹਦਾ ਮੀਨਿੰਗ ਕਿ ਅਸੀਂ ਉਹਨਾਂ ਦੇ ਬਰਾਬਰ ਆ। ਉਹ ਹੁਣ ਇਹ ਸਾਰਾ ਕੁਛ ਕਰਕੇ ਔਰ ਇੱਕ ਦੇਸ਼ ਦੇ ਵਿੱਚ ਮੈਸੇਜ ਕਿ ਦੇਖੋ ਜੀ, ਐਸਸੀ ਭਾਈਚਾਰੇ ਨੂੰ ਲੈ ਕੇ ਅਸੀਂ ਕਿੰਨੇ ਫਿਕਰਮੰਦ ਆ।
ਕਿਸੇ ਹੋਰ ਪਾਰਟੀ ਨੇ ਕਦੀ ਇਸ ਪੱਧਰ ਤੇ ਬਾਬਾ ਸਾਹਿਬ ਦੇ ਜਨਮ ਦਿਨ ਦੇ ਮੌਕੇ ਕਦੀ ਇਦਾਂ ਦਾ ਮਨਾਇਆ ਨਹੀਂ, ਕਿਉਂਕਿ ਇਸ ਕਰਕੇ ਉਹਨਾਂ ਦੀ ਫੋਟੋ ਲਾਈ, ਸੰਵਿਧਾਨ ਦੇ ਨਿਰਮਾਤਾ ਉਹ ਹੀ ਨੇ।
ਪਰ ਜਿਹੜੀ ਵਿਰੋਧੀ ਪਾਰਟੀਆਂ ਨੇ, ਉਹ ਤੇ ਕਹਿੰਦੀਆਂ ਨੇ ਵੀ ਇਹ ਤੇ ਡਰਾਮਾ ਕਰਦੇ ਹੈਗੇ ਨੇ, ਦਲਿਤ ਦਾ ਕਾਰਡ ਖੇਡਦੇ ਹੈਗੇ ਨੇ। ਦਲਿਤ ਸੀਐਮ, ਡਿਪਟੀ ਸੀਐਮ ਲਾਉਣ ਦੀ ਗੱਲ ਕਰਦੇ ਸੀ, ਉਹ ਉਹਨਾਂ ਨੇ ਵਾਅਦਾ ਨਹੀਂ ਪੂਰਾ ਕੀਤਾ ਹੈਗਾ।
ਉਹ ਤਾਂ ਵਿਰੋਧੀ ਤੇ ਕਹਿਣਗੇ, ਕਿਉਂਕਿ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਕਿਉਂਕਿ ਵਿਰੋਧੀਆਂ ਨੇ ਤੇ ਨਹੀਂ ਕਿਹਾ ਨਾ ਵੀ ਤੁਹਾਡੀ ਸਰਕਾਰ ਬਣੂਗੀ, ਤੁਸੀਂ ਡਿਪਟੀ ਸੀਐਮ ਬਣਾ ਦਿਓ। ਸੁਖਬੀਰ ਸਿੰਘ ਬਾਦਲ ਹੋਣਾਂ ਤੇ ਕਹਿ ਦਿੱਤਾ ਸੀ ਕਿ ਜੋ ਸਾਡੀ akali dal ਸਰਕਾਰ ਬਣੂਗੀ, ਦੋ ਡਿਪਟੀ ਸੀਐਮ ਬਣਾਵਾਂਗੇ, ਇੱਕ ਐਸਸੀ ਭਾਈਚਾਰੇ 'ਚੋਂ ਬਣਾਵਾਂਗੇ, ਹਿੰਦੂ ਭਾਈਚਾਰੇ 'ਚੋਂ ਬਣਾਵਾਂ। ਉਹਨਾਂ ਨੇ ਇਹ ਨਾਅਰਾ ਦੇ ਦਿੱਤਾ ਹੈਗਾ। ਪਰ ਇਹ ਹੁਣ ਪਤਾ ਨਹੀਂ ਪੰਜਾਬ 'ਚ ਕਿਉਂ ਨਹੀਂ ਕਰ ਰਹੇ ਹੈਗੇ। ਹੋ ਕੀ ਵੱਖਰੀ ਗੱਲ, ਡਿਪਟੀ ਸੀਐਮ ਦੀ ਲੋੜ ਹੈ ਕਿ ਨਹੀਂ? ਜਿਹਨੇ ਨਾਅਰਾ ਜਿਹਾ ਲਾਇਆ ਵੀ ਡਿਪਟੀ ਸੀਐਮ ਬਣਾਉਣਾ ਚਾਹੀਦਾ, ਬਾਅਦ 'ਚ ਉਹਦੇ ਪਰ ਹੀ ਕੁਤਰ ਦਿੱਤੇ ਗਏ ਨੇ। ਉਹ ਵਿਚਾਰਾ ਇੰਨਾ ਬਾਅਦ 'ਚ ਫਰਸਟ੍ਰੇਸ਼ਨ 'ਚ ਆਇਆ, ਉਹ ਕਹੀ ਜਾਂਦਾ ਕਿ ਉਹਨੂੰ ਗਾਂ ਨੂੰ ਹੀ ਰਾਸ਼ਟਰੀ ਪੰਛੀ ਬਣਾ ਦਿਓ ਨਾ। ਉਹ ਬੰਦਾ ਫਰਸਟ੍ਰੇਸ਼ਨ, ਜਦੋਂ ਤੁਹਾਨੂੰ ਝਟਕਾ ਮਿਲੇ ਕਦੀ ਸੋਚੇ ਨਾ ਆਵੇ। ਜਿਹੜਾ ਬੰਦਾ ਕਹਿੰਦਾ ਮੈਂ ਸਾਈਕਲ ਤੇ ਆਇਆ ਕਰੂੰਗਾ, ਹੁਣ ਸਾਈਕਲ ਪਤਾ ਨਹੀਂ ਵੇਚ ਵੂਚ ਦਿੱਤਾ ਹੈਗਾ। ਉਹ ਹੁਣ ਸਵਾਲ ਇਸੇ ਕਰਕੇ ਹੁਣ ਇਹ ਆ ਗਿਆ ਮਸਲਾ ਕਿ ਸੀਰੀਅਸ ਜਿਹਾ ਹੁੰਦਾ ਜਾ ਰਿਹਾ ਹੈਗਾ। ਵਿਰੋਧੀ ਤੇ ਕਹਿਣਗੇ ਕਹਿਣਗੇ, ਕਿਉਂਕਿ ਤੁਸੀਂ ਗੱਲਾਂ ਕੀਤੀਆਂ। ਹੁਣ ਦਿੱਲੀ ਦੇ ਵਿੱਚ ਪਹਿਲੀ ਦਫਾ ਸਰਕਾਰ ਬਣੀ, aam aadmi party ਦੀ ਸਰਕਾਰ, ਉੱਥੇ ਕਦੀ ਸਿੱਖ ਮੰਤਰੀ ਨਹੀਂ ਬਣਿਆ ਜਦੋਂ ਦੀ ਕੇਜਰੀਵਾਲ, ਤੀਜੀ ਵਾਰ ਕੇਜਰੀਵਾਲ ਦੀ ਸਰਕਾਰ ਆ ਗਈ ਆ। ਉਸ ਤੋਂ ਪਹਿਲਾਂ ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ,
ਸਪੀਕਰ ਜ਼ਰੂਰ ਲਾਇਆ ਸੀ ਇਹਨਾਂ ਨੇ।
ਉੱਥੇ ਸਿੱਖ ਮੰਤਰੀ ਰਿਹਾ ਹੀ ਰਿਹਾ ਹੈਗਾ। ਸਪੀਕਰ ਦਾ ਨਹੀਂ, ਇੱਕ ਮੰਤਰੀ ਦਾ ਇੱਕ ਆਪਣਾ ਰੁਤਬਾ ਹੁੰਦਾ। ਉੱਥੇ ਕਦੀ ਜੇ ਕਾਂਗਰਸ ਪਾਰਟੀ ਦੀ ਸਰਕਾਰ ਅਰਵਿੰਦਰ ਸਿੰਘ ਲਵਲੀ ਹੁੰਦੇ ਸੀ, ਜੇ ਹੁੰਦੀ ਸੀ ਸਰਕਾਰ ਬੀਜੇਪੀ ਦੀ, ਇੱਕ ਉਹਨਾਂ ਦਾ ਬੱਲੀ ਬੱਲੀ ਸਾਹਿਬ ਹੁੰਦੇ ਸੀ, ਉਹ ਬੀਜੇਪੀ ਵੱਲੋਂ ਮਿਨਿਸਟਰ ਹੁੰਦੇ। aam aadmi party 'ਚ ਸਿੱਖ ਨੂੰ ਲਾਇਆ ਨਹੀਂ ਕਦੀ। ਉਹ ਰੌਲਾ ਤੇ ਵੀ ਪੈਂਦਾ ਕਿ ਐਸਸੀ ਵੀ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਨੂੰ ਦਿੱਤੀ ਨਹੀਂ ਹੈਗੀਆਂ, ਬਰਾਬਰ ਦੀਆਂ ਨਹੀਂ ਦਿੱਤੀਆਂ ਗਈਆਂ ਸ਼ਕਤੀਆਂ ਜੀਆਂ। ਹੁਣ ਇਹ ਵੇਖਦੇ ਕਿ ਜਿਹੜੇ ਇਹਨਾਂ ਦੇ ਨਾਲ ਵਰਕਰ ਤੁਰੇ ਨੇ, ਕਈ ਕਮਿਸ਼ਨ ਪਿੱਛੇ ਜੇ aam aadmi party ਦੇ ਐਸਸੀ ਭਾਈਚਾਰੇ ਦੇ ਐਮਐਲਏ ਉਹਨਾਂ ਰੌਲਾ ਰੂਲਾ ਪਾਇਆ ਅੰਦਰ ਖਾਤੇ। ਇੱਕ ਮਿਨਿਸਟਰ ਨੇ ਵੀ ਕਿਹਾ ਸੀ ਕਿ ਜਿਹੜਾ ਐਸਸੀ ਕਮਿਸ਼ਨ ਆ ਉਹਦੇ 'ਚ ਅਜੇ ਤੱਕ ਚੇਅਰਮੈਨ ਨਹੀਂ ਲਾਇਆ ਹੈਗਾ। ਪੰਜਾਬ ਦੇ ਬਹੁਤ ਸਾਰੇ ਕਮਿਸ਼ਨ ਹੈ ਜਿੱਥੇ ਮੈਂਬਰ ਲੱਗ ਚੁੱਕੇ ਨੇ, ਵੂਮਨ ਕਮਿਸ਼ਨ ਲੱਗ ਚੁੱਕਾ, ਪਬਲਿਕ ਸਰਵਿਸ ਕਮਿਸ਼ਨ ਲੱਗ ਚੁੱਕਾ, ਇਨਫੋਰਮੇਸ਼ਨ ਕਮਿਸ਼ਨ ਲੱਗ ਚੁੱਕਾ, ਐਨਆਰਆਈ ਕਮਿਸ਼ਨ 'ਚ ਲੱਗ ਚੁੱਕੇ ਹੈਗੇ ਨੇ। ਪਰ ਜਿਹੜਾ ਐਸਸੀ ਕਮਿਸ਼ਨ ਆ ਉਹਦੇ 'ਚ ਚੇਅਰਮੈਨ ਨਹੀਂ ਲਾਇਆ ਹੈਗਾ, ਤੇ ਜਿਹੜਾ ਐਸਸੀ ਕਮਿਸ਼ਨ ਦੀ ਅਫਸਰ ਇੰਚਾਰਜ ਹੁੰਦਾ ਉਹ ਜਨਰਲ ਕੈਟਾਗਰੀ ਦਾ ਲਾ ਦਿੱਤਾ ਹੈਗਾ। ਤੇ ਜੇ ਫਿਰ ਜੇ ਤੁਸੀਂ ਇਹ ਪੰਜਾਬ ਦੇ ਵਿੱਚ ਵੀ ਤੇ ਜਿਹੜੇ ਬਾਬਾ ਸਾਹਿਬ ਦੀ ਜਿਹੜੀ, ਕਿਉਂਕਿ ਬਾਬਾ ਸਾਹਿਬ ਨੂੰ ਦਲਿਤ ਭਾਈਚਾਰਾ ਬਹੁਤ ਪੂਜਦਾ ਹੈਗਾ, ਬਾਕੀ ਵੀ ਪੂਜਦੇ, ਸਾਰਿਆਂ ਵਾਸਤੇ ਆਦਰ ਮਾਣ ਸਤਿਕਾਰ, ਲੇਕਿਨ ਉਹ ਜ਼ਿਆਦਾ ਫਕਰ ਦੇ ਨਾਲ ਕਹਿੰਦੇ ਨੇ ਕਿ ਬਾਬਾ ਸਾਹਿਬ ਨੇ ਸਾਨੂੰ ਜ਼ਿੰਦਗੀ ਦਿੱਤੀ ਆ, ਬਾਬਾ ਸਾਹਿਬ ਨੇ ਸਾਨੂੰ ਜੀਵਨ ਦਿੱਤਾ, ਬਾਬਾ ਸਾਹਿਬ ਨੇ ਸਾਨੂੰ ਐਜੂਕੇਸ਼ਨ ਦਿੱਤੀ, ਬਾਬਾ ਸਾਹਿਬ ਨੇ ਸਾਨੂੰ ਜੀਵਨ ਜਿਊਣ ਦੀ ਸਾਨੂੰ ਅਧਿਕਾਰ ਦਿੱਤੇ ਹੈਗੇ ਨੇ। ਤੇ ਉਹ ਪੰਜਾਬ ਦੇ ਵਿੱਚ ਐਸਸੀ ਕਮਿਸ਼ਨ ਖਾਲੀ ਹੈਗਾ, ਐਸਸੀ ਕਮਿਸ਼ਨ ਦੇ ਮੈਂਬਰ ਵੀ ਘਟਾ ਦਿੱਤੇ ਗਏ ਨੇ। ਔਰ ਦੂਜਾ ਜਿਹੜਾ ਐਸਸੀ ਐਕਟ ਇਹ ਕਹਿੰਦਾ, ਸ਼ਡਿਊਲ ਕਾਸਟ ਐਕਟ ਇਹ ਕਹਿੰਦਾ ਹੈਗਾ ਕਿ ਉੱਥੇ ਜਿਹੜਾ ਐਸਸੀ ਮੈਂਬਰ ਤੇ ਹੋਣਗੇ ਹੋਣਗੇ, ਪਰ ਜਿਹੜਾ ਉੱਥੇ IAS officer member secretary ਹੋਊਗਾ ਜਾਂ ਸੈਕਟਰੀ ਹੋਊਗਾ, ਉਹ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲਾ ਹੋਊਗਾ। ਉੱਥੇ ਇੱਕ ਜਨਰਲ ਕੈਟਾਗਰੀ ਦੇ ਆਈਏਐਸ ਅਫਸਰ ਨੂੰ ਲਾਤਾ। ਐਸਸੀ ਐਕਟ ਦੀ ਵੀ ਤੋਹੀਨ ਆ ਤੇ ਜਿਹੜਾ ਜਨਰਲ ਕੈਟਾਗਰੀ ਦਾ ਆਈਏਐਸ ਅਧਿਕਾਰੀ ਲਾਇਆ, ਉਹਦੀ ਵੀ ਤੋਹੀਨ ਆ। ਹੁਣ ਇਹ ਹੈ, ਹੁਣ ਇਹ ਇੱਕ ਪਾਸੇ ਤੁਸੀਂ ਕਹਿ ਰਹੇ ਕਿ ਸੰਵਿਧਾਨ ਬਚਾਓ, ਤੇ ਉਸ ਸੰਵਿਧਾਨ ਦੇ ਤਹਿਤ ਹੀ ਪੰਜਾਬ ਦੇ ਵਿੱਚ ਐਕਟ ਬਣਿਆ ਐਸਸੀ ਐਕਟ। ਐਸਸੀ ਐਕਟ ਦੀ ਕਿੰਨੀ ਕੁ ਪਾਲਣਾ ਹੋਈ ਹੈ ਪੰਜਾਬ ਦੇ ਵਿੱਚ, ਇਹ ਵੀ ਆਪਣੇ ਆਪ 'ਚ ਸਵਾਲ। ਪਰ ਇਸ ਮਸਲੇ 'ਚ ਹਰਪਾਲ ਸਿੰਘ ਚੀਮਾ ਨਹੀਂ ਬੋਲਣਗੇ, ਇਸ ਮਸਲੇ 'ਚ ਹਰਭਜਨ ਸਿੰਘ ਈਟੀਓ ਸਾਹਿਬ ਨਹੀਂ ਬੋਲਣਗੇ, ਇਸ ਮਸਲੇ ਦੇ ਵਿੱਚ ਲਾਲ ਚੰਦ ਕਟਾਰੂਚੱਕ ਨਹੀਂ ਬੋਲਣਗੇ, ਇਸ ਮਸਲੇ ਡਾਕਟਰ ਬਲਜੀਤ ਕੌਰ ਨਹੀਂ ਬੋਲਣਗੇ, ਤੇ ਬਾਕੀ ਵੀ ਜਿਹੜੇ ਇਹਨਾਂ ਦੇ 14-15 ਐਸਸੀ ਐਮਐਲਏ ਨੇ ਉਹ ਨਹੀਂ ਬੋਲਣਗੇ, ਕਿਉਂਕਿ ਜੇ ਬੋਲਣਗੇ ਤੇ ਤੰਗ ਹੋਣਗੇ, ਜੇ ਕੋਈ ਤੰਗ ਹੋਣਾ ਨਹੀਂ ਚਾਹੁੰਦਾ ਹੈਗਾ। ਤੇ ਇਹ ਸਭ ਤੋਂ ਵੱਡਾ ਜਿਹੜਾ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜਿਹੜਾ ਜਦ ਪ੍ਰੋਟੈਸਟ ਕੀਤਾ ਕਿ ਦਿੱਲੀ ਦੇ ਵਿੱਚ, ਦਿੱਲੀ ਸਰਕਾਰ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਬਾਬਾ ਸਾਹਿਬ ਦਾ ਜੋ ਫਲਸਫਾ ਜਾਂ ਬਾਬਾ ਸਾਹਿਬ ਜੇ ਸੰਵਿਧਾਨ ਦੇ ਨਿਰਮਾਤਾ ਨੇ, ਕੀ ਤੁਹਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਫੁੱਲਫਿਲ ਕਰ ਰਹੀਆਂ ਹੈਗੀਆਂ ਨੇ? ਕਿਉਂਕਿ ਬਹੁਜਨ ਸਮਾਜ ਪਾਰਟੀ ਦੀ ਜੋ ਸਰਕਾਰ ਬਣੀ ਸੀ, ਜਿੰਨਾ ਉਹ ਬਾਬਾ ਸਾਹਿਬ ਨੂੰ ਪੂਜਦੇ ਨੇ ਬਹੁਜਨ ਸਮਾਜ ਪਾਰਟੀ, ਤੇ ਜਦੋਂ ਮਾਇਆਵਤੀ ਦੀ ਸਰਕਾਰ ਬਣੀ, ਕੀ ਉੱਥੇ ਐਸਸੀ ਭਾਈਚਾਰੇ ਦੇ ਨਾਲ ਧੱਕੇ ਹੋਏ ਕਿ ਨਹੀਂ ਹੋਏ? ਬੜੇ ਹੋਏ ਸੀ। ਇਹ ਸਾਰੇ ਚਰਚਾ ਦੇ ਵਿੱਚ ਹੈ ਕਿ ਅਸੀਂ ਸਿਰਫ ਸਿਰਫ ਇੱਕ ਪੋਲੀਟੀਕਲ ਸਟੰਟ ਦੇ ਤੌਰ ਤੇ ਹੀ ਦੇਖਦੇ ਹਾਂ। ਪਰ ਹੁਣ ਬੀਜੇਪੀ ਦੀ ਜਿਹੜੀ ਸਥਿਤੀ ਹੈ ਨਾ ਇੰਡੀਆ ਦੇ ਵਿੱਚ, ਉਹ ਐਡੀ ਚੰਗੀ ਵੀ ਨਹੀਂ ਹੈਗੀ। ਔਰ ਇੱਕ ਤੇ ਸੱਚ ਹੈ ਕਿ ਔਰਤਾਂ ਨੂੰ ਲੈ ਕੇ, ਐਸਸੀ ਭਾਈਚਾਰੇ ਨੂੰ ਲੈ ਕੇ ਤੇ ਮਿਨੋਰਟੀ ਭਾਈਚਾਰੇ ਨੂੰ ਲੈ ਕੇ ਇੱਕ ਖੌਫ ਜਿਹਾ ਤੇ ਰਹਿ ਗਿਆ 2014 ਤੋਂ ਲੈ ਕੇ ਹੁਣ ਤੱਕ। ਮਣੀਪੁਰ ਤੁਹਾਡੇ ਸਾਹਮਣੇ ਆ, ਚਾਹੇ ਐਸਸੀ ਆ ਚਾਹੇ ਐਸਟੀ ਆ, ਤੁਹਾਡੇ ਸਾਹਮਣੇ ਐਗਜ਼ਾਮਪਲ ਆ। ਔਰਤਾਂ ਦੇ ਕਿਵੇਂ ਉੱਥੇ ਬੇਪਤਾ ਸਾਰਿਆਂ ਨੇ ਤਸਵੀਰਾਂ ਦੇਖੀਆਂ ਹੈਗੀਆਂ ਨੇ, ਹਜੇ ਤੱਕ ਸਰਕਾਰ ਨਹੀਂ ਬੋਲੀ ਹੈਗੀ। ਤੇ ਮਿਨੋਰਟੀ ਦੇ ਵਿੱਚ ਜੋ ਕੁਝ ਹੋਇਆ, ਚਾਹੇ ਉਹ ਸਿੱਖ ਭਾਈਚਾਰਾ, ਚਾਹੇ ਈਸਾਈ ਭਾਈਚਾਰਾ, ਚਾਹੇ ਮੁਸਲਮ ਭਾਈਚਾਰਾ, ਕੀ ਕੁਝ ਨਹੀਂ ਹੋਇਆ ਤੇ ਕੀ ਕੁਝ ਹੋ ਰਿਹਾ, ਉਹ ਸਾਰਿਆਂ ਨੂੰ ਪਤਾ। ਇਸ ਕਰਕੇ ਇਹ ਜਿਹੜਾ ਇਹਨਾਂ ਦਾ ਸਲੋਗਨ ਤੇ ਠੀਕ ਆ, ਸੰਵਿਧਾਨ ਬਚਾਓ ਤੇ ਤਾਨਾਸ਼ਾਹੀ ਹਟਾਓ, ਉਹ ਸਲੋਗਨ ਸਹੀ ਹੈ, ਪਰ ਇਹ ਇੱਕ ਹੁਣ ਉਸ ਮੌਕੇ, ਚੋਣਾਂ ਦੇ ਮੌਕੇ ਆ, ਇਹਦਾ ਕਿੰਨਾ ਕੀ ਫਾਇਦਾ ਮਿਲਦਾ ਹੈਗਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ।